ਇਹ ਜਿਹੜਾ ਰਾਤ ਕਰੀਬ 11:30 ਵਜੇ ਇੱਥੇ ਬਲਦੇਵ ਢਾਬਾ ਹੈ, ਇਹਦੇ ਉੱਪਰ ਜਿਹੜਾ ਸ਼ਸ਼ੀ ਪੁੱਤਰ ਓਮ ਪ੍ਰਕਾਸ਼ ਆਪਦੇ ਦੋਸਤਾਂ ਦੇ ਨਾਲ, ਇੱਕ ਦਾ ਨਾਮ ਰਣਦੀਪ, ਇੱਕ ਦਾ ਨਾਮ ਬਲਵੀਰ, ਇਹ ਦੋਨਾਂ ਦੇ ਨਾਲ ਇੱਥੇ ਖਾਣਾ ਖਾਣ ਵਾਸਤੇ ਆਇਆ ਸੀ। ਤੇ ਦੂਸਰੇ ਪਾਸੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਵੀ ਇੱਥੇ ਜਿਹੜਾ ਹੋਟਲ ਤੇ ਆਏ ਸੀ। ਇਹਦੇ ਵਿੱਚ ਜਦੋਂ ਜਿਹੜਾ ਸ਼ਸ਼ੀ ਹੈ, ਉਹਨਾਂ ਨੇ ਉਹ ਬੀਅਰ ਚਾਹੀਦੀ ਸੀ। ਸ਼ਸ਼ੀ ਬੀਅਰ ਲੈਣ ਵਾਸਤੇ ਜਿਹੜਾ ਇੱਥੇ ਹੋਟਲ ਦੇ ਨਾਲ ਹੀ ਪਰੇ ਠੇਕਾ ਹੈ, ਉਹ ਠੇਕੇ ਤੇ ਗਿਆ ਤੇ ਉੱਥੇ ਉਹ ਜਿਹੜੇ ਦੂਸਰੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਆਪਸ ਵਿੱਚ ਪਹਿਲਾਂ ਹੀ ਪੰਜ ਛੇ ਜਣੇ ਬਹਿਸ ਕਰ ਰਹੇ ਸੀ। ਜਦੋਂ ਇਹ ਉੱਥੇ ਪਹੁੰਚਿਆ ਤੇ ਜਿਹੜਾ ਉਹਨਾਂ ਨੇ ਇਹਦੇ ਨਾਲ ਵੀ ਬਹਿਸ ਕਰਨੀ ਸ਼ੁਰੂ ਕਰਤੀ, ਕਿਉਂਕਿ ਉਹ ਵੀ ਸ਼ਰਾਬੀ ਹਾਲਤ ਵਿੱਚ ਸਨ। ਤੇ ਇਹਨੇ ਜਦੋਂ ਅੱਗੋਂ ਥੋੜਾ ਵਿਰੋਧ ਕੀਤਾ ਤੇ ਉਹਨਾਂ ਨੇ ਪਹਿਲੇ ਇਹਦੇ ਥੱਪੜ ਮਾਰਿਆ। ਫਿਰ ਉਹ ਤੋਂ ਬਾਅਦ ਜਿਹੜਾ ਆਪਦੇ ਉਹਨਾਂ ਵਿੱਚੋਂ ਇੱਕ ਬੰਦੇ ਨੇ ਪਿਸਟਲ ਕੱਢ ਕੇ ਇਹਦੇ ਜਿਹੜਾ ਗੋਲੀ ਮਾਰੀ, ਜਿਹਦੇ ਨਾਲ ਇਹ ਡਿੱਗ ਪਿਆ, ਇਹਨੂੰ ਫਿਰ ਸਿਵਲ ਹਸਪੀਟਲ ਜਿਹੜਾ ਦਾਖਲ ਕਰਾਇਆ ਗਿਆ ਤੇ ਉੱਥੇ ਇਲਾਜ ਦੌਰਾਨ ਇਹਦੀ ਜਿਹੜੀ ਮੌਤ ਹੋ ਗਈ। ਇਹਦੇ ਸਬੰਧ ਵਿੱਚ ਅਸੀਂ ਜਿਹੜਾ FIR ਦਰਜ ਕਰ ਲਈ ਹੈ, ਜਿਹਦੇ ਵਿੱਚ 103 BNS ਤਹਿਤ ਤੇ 25, 27, 54, 59 ਆਰਮਜ਼ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕਰ ਲਿਆ ਤੇ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ, ਸੱਤ ਜਿਹੜੇ ਅਣਪਛਾਤੇ ਸਾਥੀ ਹੈ, ਇਹਨਾਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।